ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੇ ਦਾਅਵਿਆਂ ਦੇ ਉਲਟ ਸਰਕਾਰੀ ਖਜ਼ਾਨੇ ਬਾਰੇ ਸਭ ਕੁਝ ਠੀਕ ਨਾ ਹੋਣ ਦੀ ਖਬਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬੀ ਦੇ ਇੱਕ ਪ੍ਰਮੁੱਖ ਅਖਬਾਰ ਅਜੀਤ ਵਿੱਚ ਪੰਜਾਬ ਦੇ ਮੁਲਾਜ਼ਮਾਂ ਨੂੰ ਅਪ੍ਰੈਲ ਮਹੀਨੇ ਦੀਆਂ ਤਨਖਾਹਾਂ ਤੇ ਪੈਨਸ਼ਨਰਾਂ ਨੂੰ ਪੈਨਸ਼ਨਰੀ ਬੈਨੀਫਿਟ ਨਾ ਦਿੱਤੇ ਜਾਣ ਤੇ ਪੰਜਾਬ ਸਰਕਾਰ ਦੇ ਖਜ਼ਾਨੇ ਸੰਬੰਧੀ ਸਭ ਕੁਝ ਠੀਕ ਨਾ ਹੋਣ ਬਾਰੇ ਇੱਕ ਖਬਰ ਛਪੀ ਹੈ, ਜੋ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਖਬਰ ਵਿੱਚ ਕੀ ਲਿਖਿਆ ਗਿਆ ਹੈ ਤੇ ਇਸ ਨਾਲ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਉੱਤੇ ਕੀ ਪ੍ਰਭਾਵ ਪੈ ਰਿਹਾ ਹੈ। ਤਾਂ ਇਸ ਖਬਰ ਦੇ ਵਿੱਚ ਲਿਖਿਆ ਗਿਆ ਹੈ, ਪੰਜਾਬ ਦੀ ਵਿੱਤੀ ਸਿਹਤ ਵਿਗੜੀ, ਮਾਰਚ ਤੇ ਅਪ੍ਰੈਲ ਮਹੀਨੇ ਦੀਆਂ ਤਨਖਾਹਾਂ ਨੂੰ ਤਰਸੇ ਲੱਖਾਂ ਮੁਲਾਜ਼ਮ, ਹਜ਼ਾਰਾਂ ਕਰੋੜ ਦੀਆਂ ਦੇਣਦਾਰੀਆਂ ਵਿੱਚ ਫਸਿਆ ਵਿੱਤ ਵਿਭਾਗ। ਫਾਜ਼ਿਲਕਾ ਤੋਂ ਇਹ ਖਬਰ ਲੱਗੀ ਹੈ ਜੀ। ਪੰਜਾਬ ਦੇ ਖਜ਼ਾਨੇ ਦੀ ਸਿਹਤ ਵਿਗੜ ਜਾਣ ਕਰਕੇ ਲੱਖਾਂ ਮੁਲਾਜ਼ਮਾਂ ਨੂੰ ਮਾਰਚ ਅਤੇ ਅਪ੍ਰੈਲ ਮਹੀਨੇ ਦੀ ਤਨਖਾਹ ਨਸੀਬ ਨਹੀਂ ਹੋਈ। ਖਜ਼ਾਨੇ ਭਰੇ ਹੋਣ ਤੇ ਖਾਲੀ ਪੀਪਾ ਵਾਲੇ ਸ਼ਬਦ ਹੁਣ ਭਾਰੀ ਪੈ ਰਹੇ ਹਨ। ਜੇ ਖਜ਼ਾਨਾ ਭਰਿਆ ਹੁੰਦਾ ਤਾਂ ਕਾਹਦਾ ਰੌਲਾ ਪੈਣਾ ਸੀ, ਪਰ ਭਰੇ ਖਜ਼ਾਨੇ ਦੀ ਹਾਮੀ ਭਰਨ ਵਾਲੇ ਜ਼ਿਲ੍ਹਿਆਂ ਨੂੰ ਕਿਸ਼ਤਾਂ ਵਿੱਚ ਵੰਡ ਕੇ ਤਨਖਾਹ ਦੇਣ ਦਾ ਜੁਗਾੜ ਕਰ ਰਹੇ ਹਨ। ਵਿੱਤ ਵਿਭਾਗ ਤੋਂ ਪ੍ਰਾਪਤ ਵੇਰਵਿਆਂ ਅਨੁਸਾਰ ਤਨਖਾਹਾਂ, ਪੈਨਸ਼ਨਰੀ ਲਾਭਾਂ, ਮੈਡੀਕਲ ਬਿੱਲਾਂ ਤੇ ਹੋਰ ਖਰਚਿਆਂ ਲਈ ਤਿੰਨ ਹਜ਼ਾਰ ਤੋਂ ਪੈਂਤੀ ਸੌ ਕਰੋੜ ਦੇ ਕਰੀਬ ਬਜਟ ਦੀ ਲੋੜ ਹੈ। ਇੰਨਾ ਸਾਰਾ ਬਜਟ ਇੱਕੋ ਵਾਰੀ ਉਪਲਬਧ ਨਾ ਹੋਣ ਕਾਰਨ ਪੰਜਾਬ ਨੂੰ ਕਈ ਭਾਗਾਂ ਵਿੱਚ ਵੰਡ ਕੇ ਵਾਰੀ ਨਾਲ ਤਨਖਾਹ ਜਾਰੀ ਕਰਨ ਦੀ ਸਕੀਮ ਲਗਾਈ ਜਾ ਰਹੀ ਹੈ। ਇੰਨੀ ਭੈੜੀ ਵਿੱਤੀ ਹਾਲਤ ਹੋ ਜਾਣ ਦਾ ਫਿਕਰ ਮੁਲਾਜ਼ਮਾਂ ਜਾਂ ਫਿਰ ਵਿੱਤ ਵਿਭਾਗ ਦੀ ਅਫਸਰਸ਼ਾਹੀ ਸਿਰ ਬੰਨ੍ਹਿਆ ਜਾਵੇ ਜਾਂ ਇਸ ਨੂੰ ਪੰਜਾਬ ਸਰਕਾਰ ਦੀ ਬਦ ਇੰਤਜ਼ਾਮੀ ਮੰਨੀ ਜਾਵੇ, ਯਾਨੀ ਇਹ ਅਖਬਾਰ ਨੇ ਲਿਖਿਆ ਜੀ। ਇਹ ਸਵਾਲ ਪੰਜਾਬ ਸਰਕਾਰ ਦੇ ਮੁਲਾਜ਼ਮ ਸਰਕਾਰ ਤੋਂ ਪੁੱਛ ਰਹੇ ਹਨ। ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਛੋਟੇ ਜ਼ਿਲ੍ਹਿਆਂ ਲਈ ਪੰਜਾਹ ਤੋਂ ਸੱਠ ਕਰੋੜ ਤੇ ਵੱਡੇ ਜ਼ਿਲ੍ਹਿਆਂ ਲਈ ਤੀਹ ਕਰੋੜ ਤਨਖਾਹਾਂ ਤੇ ਵੀਹ ਪੱਚੀ ਕਰੋੜ ਪੈਨਸ਼ਨਰੀ ਲਾਭਾਂ, ਮੈਡੀਕਲ ਬਿੱਲਾਂ ਤੇ ਹੋਰ ਦਫ਼ਤਰੀ ਖਰਚਿਆਂ ਲਈ ਲੋੜ ਹੈ। ਲੁਧਿਆਣਾ, ਜਲੰਧਰ ਵਰਗੇ ਜ਼ਿਲ੍ਹਿਆਂ ਲਈ ਪੰਜਾਹ ਤੋਂ ਸੱਠ ਕਰੋੜ ਤਨਖਾਹਾਂ ਤੇ ਚਾਲੀ ਤੋਂ ਪੰਜਾਹ ਕਰੋੜ ਹੋਰ ਫੁੱਟਕਲ ਭੁਗਤਾਨਾਂ ਲਈ ਜ਼ਰੂਰੀ ਹਨ। ਅਕਤੂਬਰ ਨਵੰਬਰ ਮਹੀਨੇ ਤੋਂ ਸੇਵਾ ਮੁਕਤ ਹੋਏ ਮੁਲਾਜ਼ਮਾਂ ਨੇ ਦੱਸਿਆ ਕਿ ਦਸ ਦਸ ਲੱਖ ਲੀਵ ਇਨਕੈਸ਼ਮੈਂਟ ਤੇ ਤੀਹ ਤੋਂ ਚਾਲੀ ਲੱਖ ਦੇ ਕਰੀਬ ਜੀ ਪੀ ਐਫ ਫੰਡ ਦਾ ਭੁਗਤਾਨ ਖਜ਼ਾਨੇ ਵੱਲ ਬਕਾਇਆ ਹੈ। ਇਹੀ ਹਾਲਤ ਮੈਡੀਕਲ ਬਿੱਲਾਂ, ਦਫ਼ਤਰੀ ਖਰਚਿਆਂ ਤੇ ਬਿਜਲੀ ਬਿੱਲਾਂ ਦੀ ਹੈ। ਬਿੱਲ ਕਲੀਅਰ ਨਹੀਂ ਹੋ ਰਹੇ।
ਬਹੁਤ ਸਾਰੇ ਵਿਭਾਗਾਂ ਦੇ ਕਰਮਚਾਰੀਆਂ ਨੂੰ ਅਜੇ ਮਾਰਚ ਮਹੀਨੇ ਦੀ ਤਨਖਾਹ ਨਹੀਂ ਮਿਲੀ ਤੇ ਅਪ੍ਰੈਲ ਦੀ ਲਗਭਗ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ। ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਛੋਟੇ ਜ਼ਿਲ੍ਹਿਆਂ ਨੂੰ ਪਹਿਲਾਂ ਤੇ ਵੱਡਿਆਂ ਨੂੰ ਵਾਰੀ-ਵਾਰੀ ਤਨਖਾਹ ਪਾਉਣ ਦੀ ਸਕੀਮ ਵਿਚਾਰ ਅਧੀਨ ਹਨ। ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਤੱਕ ਖਜ਼ਾਨੇ ਦੀ ਸਥਿਤੀ ਦੀਆਂ ਸਭ ਰਿਪੋਰਟਾਂ ਹਨ, ਪਰ ਫਿਰ ਵੀ ਕੋਈ ਪ੍ਰਬੰਧ ਨਾ ਹੋਣਾ ਮੁਲਾਜ਼ਮਾਂ ਦਾ ਗੁੱਸਾ ਇਸ ਪ੍ਰਤੀ ਵਧ ਰਿਹਾ ਹੈ। ਵਿੱਤੀ ਸੂਤਰਾਂ ਅਨੁਸਾਰ ਤਨਖਾਹਾਂ ਕਲਸਟਰ ਮੁਤਾਬਕ ਜਾਰੀ ਹੋਣ ਦੇ ਆਸਾਰ ਹਨ, ਪਰ ਸੱਚਾਈ ਕੀ ਹੈ, ਇਸ ਲਈ ਵਿੱਤ ਵਿਭਾਗ ਦਾ ਕੋਈ ਅਧਿਕਾਰੀ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਤਨਖਾਹ ਲਈ ਕੀ ਪ੍ਰਬੰਧ ਕਰਦੀ ਹੈ। ਤਾਂ ਇਸ ਖਬਰ ਦੇ ਨਾਲ ਸਾਰੇ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਾਸਤੇ ਚਿੰਤਾ ਚਿੰਤਾ ਦੀ ਇਹ ਖਬਰ ਹੈ, ਕਿਉਂਕਿ ਪੈਨਸ਼ਨਰਾਂ ਨੂੰ ਪੈਨਸ਼ਨਰੀ ਬੈਨੀਫਿਟ ਸਮੇਂ ਸਿਰ ਨਾ ਮਿਲਣ ਤੇ ਉਹਨਾਂ ਦੇ ਬਹੁਤ ਸਾਰੇ ਕੰਮ ਰੁਕੇ ਪਏ ਹਨ ਤੇ ਇਸੇ ਤਰ੍ਹਾਂ ਮੁਲਾਜ਼ਮ ਤਾਂ ਜੋ ਤਨਖਾਹਾਂ ਦੇ ਉੱਤੇ ਡਿਪੈਂਡ ਹਨ, ਤਾਂ ਉਹਨਾਂ ਦੀ ਨੇ ਕਈ ਕਿਸ਼ਤਾਂ ਦੀ ਦੇਣਦਾਰੀਆਂ ਬੈਂਕਾਂ ਦੀਆਂ ਦੇਣੀਆਂ ਹੁੰਦੀਆਂ ਹਨ ਤੇ ਬੈਂਕ ਜੇਕਰ ਕੋਈ ਇੰਸਟਾਲਮੈਂਟ ਡਿਫਾਲਟ ਹੋ ਜਾਵੇ ਤਾਂ ਭਾਰੀ ਪੈਨਲਟੀ ਵੀ ਲਗਾ ਦਿੰਦੇ ਹਨ। ਇਸ ਕਰਕੇ ਸਾਰੇ ਮੁਲਾਜ਼ਮ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਪੈਨਸ਼ਨਰਸ ਜਿਨ੍ਹਾਂ ਨੂੰ ਪੈਨਸ਼ਨਰੀ ਬੈਨੀਫਿਟ ਨਹੀਂ ਮਿਲੇ, ਉਹ ਪੁਰਜ਼ੋਰ ਮੰਗ ਕਰ ਰਹੇ ਹਨ ਕਿ ਸਰਕਾਰ ਉਹਨਾਂ ਨੂੰ ਇਹ ਬਣਦਾ ਉਹਨਾਂ ਦਾ ਵਿੱਤੀ ਲਾਭ ਜੋ ਹਨ, ਉਹ ਜਲਦੀ ਤੋਂ ਜਲਦੀ ਦੇਣ ਦਾ ਕੋਈ ਪ੍ਰਬੰਧ ਕਰੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।